ਤੇਰੇ ਨਾਲ ਖੜਾ, ਜਿਹੜੀ ਚੀਜ਼ ਦੀ ਲੋੜ ਹੈ ਮੈਨੂੰ ਦੱਸ ਤੂੰ।
ਵੀਰੇ, ਤੂੰ ਤਾਂ ਹਮੇਸ਼ਾ ਹੀ ਮੇਰੇ ਨਾਲ ਖੜਾਂਗਾ। ਨਾਲੇ ਤੇ ਉਹ ਕਹਾਵਤ ਸੁਣੀ ਹੈ, ਪੇਕਿਆਂ ਦੇ ਘਰੋਂ ਕੁੜੀ ਦੀ ਡੋਲੀ ਤੁਰਦੀ ਆ ਤੇ ਸਹੁਰਿਆਂ ਦੇ ਘਰੋਂ ਅਰਥੀ। ਤੇ ਮੈਂ ਤੈਨੂੰ ਕੀ ਦੁੱਖ ਸੁੱਖ ਦੱਸਣਾ, ਮੈਂ ਤਾਂ ਬਹੁਤ ਖੁਸ਼ ਹਾਂ। ਜੇ ਕੋਈ ਦੁੱਖ ਹੋਵੇ ਤਾਂ ਮੈਂ ਤੈਨੂੰ ਦੱਸਾਂ।
ਤੂੰ ਆਵੇਂਗਾ?
ਨਹੀਂ ਮੰਮੀ, ਲੇਟ ਨਹੀਂ ਆਉਣਾ ਤਾਂ ਉਹਨਾਂ ਨੂੰ ਪਊਗਾ। ਉਹ ਪਤਾ ਕੀ ਹੈ, ਵੀਰੇ ਵਰਗੇ ਆਉਣਗੇ ਨਾ ਫਿਰ।
ਹਾਂ ਹਾਂ ਹਾਂ, ਚੱਲ ਕੋਈ ਨਾ ਪੁੱਤ, ਆ ਜਾਊਗਾ ਉਹ, ਐ ਫਿਕਰ ਤਾਂ ਹੁੰਦੇ ਆ ਮਾਂ ਬਾਪ।
ਚਲੋ ਮੈਂ ਫੋਨ ਕਰ ਦਾਂਗੀ, ਕੋਈ ਗੱਲ ਨਹੀਂ।
ਹਾਂ ਚੱਲ ਠੀਕ ਹੈ, ਚੰਗਾ ਪੁੱਤ, ਤੂੰ ਕਰ ਲੈ ਰੈਸਟ, ਚੰਗਾ।
ਠੀਕ ਹੈ। ਹਾਂਜੀ ਮੰਮੀ। ਘਰ ਲੱਭਣ 'ਚ ਕੋਈ ਦਿੱਕਤ ਤਾਂ ਨਹੀਂ ਹੋਈ?
ਬਸ ਦੀਦੀ, ਜਿਹੜੀ ਤੁਸੀਂ ਲੋਕੇਸ਼ਨ ਭੇਜੀ ਸੀਗੀ, ਉਹ ਤਾਂ ਕਿਸੇ ਹੋਰ ਪਾਸੇ ਜਾਈ ਜਾਂਦੀ ਸੀ, ਫਿਰ ਅਸੀਂ ਤਾਂ ਪੁੱਛ ਪੁੱਛ ਕੇ ਆਏ ਆ ਕਿਸੇ ਤੋਂ।
ਭਾਈ ਲੋਕੇਸ਼ਨ ਇਹ ਜਿਹੀਆਂ ਚੀਜ਼ਾਂ ਤੇ ਨਾ ਤੁਸੀਂ ਪਿਆ ਕਰੋ, ਸਿੱਧਾ ਐਡਰੈਸ ਪੁੱਛ ਲਿਆ ਕਰੋ ਅਗਲੇ ਨੂੰ।
ਕੋਈ ਗੱਲ
ਤੁਸੀਂ ਤਾਂ ਮੋਬਾਈਲ ਕੱਢ ਕੇ ਬਹਿ ਜਾਂਦੇ ਹੋ, ਉਹਨਾਂ 'ਚ ਦੇਖੀ ਜਾਂਦੇ ਹੋ ਬਸ। ਉਹ ਕਦੇ ਇੱਧਰ ਨੂੰ ਲੈ ਗਏ ਲੀਕ ਜੀ, ਕਦੇ ਲਕੀਰ ਜੀ ਇੱਧਰ ਵਾਗੀ, ਕਦੇ ਇੱਧਰ ਵਾਗੀ।
ਦੀਦੀ, ਘਰ ਤਾਂ ਬਹੁਤ ਸੋਹਣਾ ਹੈਗਾ।
ਅੱਛਾ ਚਲੋ ਭਾਬੀ, ਤੁਹਾਨੂੰ ਪਸੰਦ ਆਇਆ ਬਸ, ਹੋਰ ਕੀ ਚਾਹੀਦਾ। ਹੋਰ ਮੰਮੀ ਕਿਵੇਂ ਸੀ?
ਉਹ ਕੋਮਲ, ਘਰ ਤਾਂ ਸੋਹਣਾ ਹੋਣਾ ਹੀ ਆ। ਭਾਜੀ ਪੰਜਾਬ ਪੁਲਿਸ ਨੇ, ਤੈਨੂੰ ਐ ਪਤਾ 50-55 ਹਜ਼ਾਰ ਰੁਪਏ ਤਨਖਾਹ ਉਹਨਾਂ ਦੀ ਹੈ। ਤੇ ਨਾਲੇ ਬਾਕੀ ਐਂ ਵੀ ਐ, ਭੈਣ ਮੇਰੀ ਹੁਣ ਰਾਜ ਕਰਦੀ ਐ, ਸੌਖੀ ਐ ਇਸ ਘਰੇ।
ਵਧੀਆ ਜੀ, ਸੌਖੀ ਹੈ ਤਾਂ ਆਪਾਂ ਨੂੰ ਕੋਈ ਉਹ ਦੁੱਖ ਨਹੀਂ ਹੈਗਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੀਦੀ, ਇਹ ਕੌਣ ਨੇ?
ਇਹ ਕੰਮ ਵਾਲੀ ਰੱਖੀ ਹੋਈ ਹੈ।
ਅੱਛਾ।
ਵਿਆਹ ਤੋਂ ਪਹਿਲਾਂ ਤੋਂ ਹੀ ਇਹਨਾਂ ਨੇ ਰੱਖ ਲਈ ਸੀ।
ਅੱਛਾ। ਦੇਖ ਲਓ ਜੀ, ਕੰਮ ਵਾਲੀ ਰੱਖੀ ਹੋਈ ਆ।
ਲੈ ਭੈਣੇ।
ਵਧੀਆ ਦੀਦੀ ਤਾਂ ਆਪਣੀ ਰਾਜ ਕਰਦੀ ਆ, ਕੋਈ ਕੰਮ ਧੰਦਾ ਨਹੀਂ ਕਰਨਾ ਪੈਂਦਾ ਤੈਨੂੰ।
ਹਾਂ ਕੋਮਲ, ਬਿਲਕੁਲ ਸਹੀ ਕਿਹਾ। ਅੱਜ 8-9 ਦਿਨ ਹੋ ਗਏ, ਮੈਨੂੰ ਤਾਂ ਮੰਮੀ ਨੇ ਕਿਸੇ ਕੰਮ ਹੀ ਨਹੀਂ ਲਾਇਆ। ਜਦੋਂ ਵੀ ਕੁਝ ਕਰਨ ਲੱਗਦੀ, ਕਹਿੰਦੇ ਤੂੰ ਪੁੱਤ ਅੰਦਰ ਪੈ ਜਾ, ਜਾ ਕੇ ਆਰਾਮ ਕਰ ਲੈ। ਮੈਂ ਕਿਹਾ ਮੈਨੂੰ ਵੀ ਮਾੜਾ ਮੋਟਾ ਕੰਮ ਲਾ ਲਓ, ਅੱਜ ਤੁਸੀਂ ਮੈਨੂੰ ਚਮਲਾ ਲਓਗੇ।
ਉਹ ਭੈਣੇ ਮੇਰੀ ਗੱਲ ਸੁਣ, ਉਹ ਤਾਂ ਤੇਰੀ ਮਰਜ਼ੀ ਆ, ਪਰ ਮੈਂ ਕਹਿੰਦਾ ਵੀ ਮਾੜਾ ਮੋਟਾ ਕੰਮ ਤਾਂ ਤੂੰ ਵੀ ਇੱਥੇ ਕਰਿਆ ਕਰੀਂ। ਅਕਸਰ ਨੂੰ ਫੇਰ ਵੀ ਤੇਰਾ ਘਰ ਹੈ, ਇੱਥੇ ਰਹਿਣਾਗਾ ਤੂੰ।
8 ਦਿਨਾਂ 'ਚ ਹੀ ਮੋਟੀ ਮੋਟੀ ਹੋ ਗਈ। ਹਾਂ ਸਹੀ ਗੱਲ ਆ।
ਉਹੀ ਤਾਂ ਹੈ।
ਹੋਰ ਕੰਮ ਕਰਨਾ ਨਹੀਂ ਕੋਈ ਭਾਈ, ਵਿਹਲੇ ਹੱਡ ਫੁੱਲੀ ਜਾਂਦੇ ਨੇਗੇ।
ਕੁੜੇ ਵੀਰ, ਮੇਰੀ ਗੱਲ ਸੁਣ ਲੈ, ਸਾਡਾ ਸੱਸ ਨੂੰ ਦਾ ਪਤਾ ਕਿੰਨਾ ਪਿਆਰ ਹੈਗਾ। ਮੈਂ ਤੈਨੂੰ ਧੀਆਂ ਤੋਂ ਵੱਧ ਪਿਆਰ ਦਿੰਨੀ ਆ, ਤਾਂ ਕਰਕੇ ਮੇਰੀ ਨੂੰਹ ਮੋਟੀ ਹੋ ਗਈ।
ਹਾਂ ਮਾਸੀ, ਉਹ ਤਾਂ ਪਤਾ ਲੱਗੀ ਜਾਂਦਾ ਹੈਗਾ।
ਕੋਮਲ, ਮੰਮੀ ਕਿਵੇਂ ਨੇ? ਉਹਨਾਂ ਨੂੰ ਲੈ ਕੇ ਨਾਲ?
ਮੰਮੀ ਦਾ ਤੈਨੂੰ ਪਤਾ ਹੀ ਆ, ਥੋੜਾ ਜਿਹਾ ਬੁਖਾਰ ਹੋ ਰਿਹਾ ਸੀਗਾ।
ਮੰਮੀ ਤੈਨੂੰ ਪਤਾ।
ਤੈਨੂੰ ਪਤਾ ਮੌਸਮ ਹੀ ਇਹੋ ਜਿਹਾ ਹੈਗਾ, ਮੌਸਮ ਬਦਲਿਆ ਪਿਆ ਭਾਈ, ਲੋਕਾਂ ਨੇ ਅੱਗਾਂ ਲਾਈਆਂ ਨੇ, ਆ ਧੂੰਆਂ ਹੋਇਆ ਪਿਆ ਹੈ। ਤੈਨੂੰ ਪਤਾ ਖੰਘ ਜ਼ੁਕਾਮ ਤਾਂ ਹਰੇਕ ਨੂੰ ਹੋਇਆ ਪਿਆ। ਸਮਝਾ ਮੈਂ ਤਾਂ ਅੱਜ ਦਵਾਈ ਦਵਾ ਕੇ ਫੇਰ ਛੱਡ ਕੇ ਆਇਆ ਮਾਂ ਨੂੰ ਘਰੇ। ਮਾਂ ਚੱਲ ਤੂੰ ਰੈਸਟ ਕਰ ਲੈ, ਅਸੀਂ ਜਾ ਆਉਂਦੇ ਹਾਂ। ਚੱਲ
ਚੱਲ ਕੋਈ ਗੱਲ ਨਹੀਂ, ਮੈਨੂੰ ਵੀ ਐ ਸੀ ਇੱਕ ਵਾਰ ਤੁਸੀਂ ਆ ਜਾਓ, ਘਰ-ਬਾਰ ਦੇਖ ਲਓ ਤੇ
ਹਾਂ,
ਹੋਰ ਆਪਦੇ ਦੇਖੇ ਬਿਨਾਂ ਤਾਂ ਕੋਈ ਚੀਜ਼ ਤੇ ਹਨਾ ਆਪਾਂ ਨੂੰ ਐ ਵੀ ਯਕੀਨ ਵੀ ਨਹੀਂ ਆਉਂਦਾ ਹੈਗਾ।
ਹੁਣ ਤਾਂ ਮਨ ਖੁਸ਼ ਹੋ ਗਿਆ ਪੁੱਤ ਤੁਹਾਡਾ।
ਹੋਰ ਹਾਂ ਮਾਸੀ, ਹੁਣ ਤਾਂ ਮਨ ਖੁਸ਼ ਹੈ। ਸਾਨੂੰ ਤਾਂ ਐ ਸੀ ਵੀ ਆਹ ਕੋਰਟ ਮੈਰਿਜ ਕਰਾਈ ਆ, ਵੀ ਪਤਾ ਨਹੀਂ ਕਿਹੋ ਜਿਹਾ ਘਰ ਹੋਊਗਾ।
ਨਹੀਂ ਧੀਏ, ਇੰਨਾ ਸੋਹਣਾ ਸੁਨੱਖਾ ਮੇਰਾ ਪੁੱਤ, ਮੈਂ ਤਾਂ ਮੇਰੇ ਪੁੱਤ ਨੂੰ ਦੇਖ ਦੇਖ ਜਿਉਣੀ ਆ।
ਹਾਂ।
ਹੈ, ਮੇਰੇ ਦਿਲ ਦੇ ਵਿੱਚ ਆਹ ਗੱਲ ਸੀ, ਮੇਰੇ ਪੁੱਤ ਨੂੰ ਮੈਂ ਸੋਹਣੀ ਜਿਹੀ ਕੋਠੀ ਪਾ ਕੇ ਦੇ ਦਾਂ, ਫਿਰ ਸੋਹਣੀ ਜਿਹੀ ਮੇਰੇ ਨੂੰਹ ਆ ਜੇ। ਹੈਂ, ਪਰ ਰੱਬ ਨੇ ਮੇਰੀ ਸੁਣ ਲਈ।
ਉਹ ਮਾਸੀ ਜੀ, ਮਾਸੀ ਜੀ ਮੇਰੀ ਗੱਲ ਸੁਣੋ, ਆਹ ਮਕਾਨ ਤੁਹਾਡਾ ਬਥੇਰਾ ਸੋਹਣਾ ਗਾ, ਇਦੋਂ ਸੋਹਣਾ ਕੀ ਹੋਊਗਾ ਹੈ?
ਵੇ ਪੁੱਤ ਕੋਈ ਗੱਲ ਨਹੀਂ, ਮੈਂ ਇਸੇ ਨੂੰ ਪੁੱਤ ਕੋਠੀ ਆ ਸਾਡੀ। ਹਾਂ, ਇਸੇ ਨੂੰ ਪੁੱਤ ਆਇਆ ਵੀ ਸਾਲ ਮੇਰਾ ਦਿਲ ਖੁਸ਼ ਹੋ ਗਿਆ।
ਹਾਂਜੀ ਕੋਠੀ।
ਹਾਂ, ਮੰਮੀ ਜੀ, ਮਾੜਾ ਜਿਹਾ ਨਾ ਮੇਰਾ ਅੰਦਰ ਫੋਨ ਪਿਆ, ਤੁਸੀਂ ਇਹਨਾਂ ਨੂੰ ਫੋਨ ਕਰਕੇ ਬੁਲਾ ਲਓ ਮਾੜਾ ਜਿਹਾ, ਆ ਜਾਣਗੇ ਹਨਾ ਇਹ।
ਠੀਕ ਆ ਪੁੱਤ, ਕੋਈ ਨਾ ਮੈਂ ਫੋਨ ਕਰਦੀ।
ਹਾਂ, ਉਹਨਾਂ ਨੂੰ ਬੁਲਾ ਲੈਂਦੇ, ਮਿਲ ਲਾਂਗੇ।
ਹਾਂ ਹਾਂ ਬਸ।
ਕੋਈ ਨਾ ਪੁੱਤ, ਕਰਦੀ ਹਾਂ ਮੈਂ ਫੋਨ।
ਕੋਮਲ, ਬਾਹਲੀ ਵਧੀਆ ਫੈਮਿਲੀ ਆ। ਉੱਥੇ ਤੁਸੀਂ ਮੇਰੇ ਤੋਂ ਕੰਮ ਕਰਾਈ ਜਾਂਦੇ ਸੀ, ਇੱਥੇ ਮੈਂ ਮਸਾਂ ਵਿਹਲੀ ਬੈਠੀ ਆ, ਤੇਰੇ ਤੋਂ ਜਰੇ ਨਹੀਂ ਜਾਂਦਾ, ਕਰਤੀ ਨਾ ਭਰਜਾਈਆਂ ਵਾਲੀ ਗੱਲ।
ਓਹੋ, ਥੋੜਾ ਬਹੁਤਾ ਤਾਂ ਕਰਨ ਨਾਲੇ ਤੇਰੇ ਭਰਾ ਨੇ ਕਿਹਾ, ਮੈਂ ਤਾਂ ਕੋਈ ਨਹੀਂ ਕਿਹਾ ਹੈਗਾ।
ਹਾਂ, ਮੇਰੇ ਭਰਾ ਨੇ ਕਿਹਾ।
ਹਾਂ।
ਤੇ ਮੇਰੀ ਗੱਲ ਸੁਣੋ ਤੇ
ਆ ਕੰਮ ਵਾਲੀ ਸੋਹਣਾ ਕੰਮ ਵੀ ਕਰਦੀ ਆ ਕਿ ਨਹੀਂ?
ਹਾਂ ਯਾਰ, ਕੰਮ ਬਹੁਤ ਵਧੀਆ ਕਰਦੀ ਹੈ।
ਸਾਰੀ ਸਫਾਈ ਨਾ ਕਰਦੀ ਕੰਮ? ਮਾੜੀ ਮੋਟੀ ਨਿਗਾਹ ਰੱਖਿਆ ਕਰ, ਅਲਮਾਰੀ ਅਲਮੂਰੀ ਨੂੰ ਜਿੰਦਾ ਲਾ ਕੇ ਰੱਖਿਆ ਕਰ, ਇਹੋ ਜਿਹੀ ਦਾ ਭਰੋਸਾ ਨਹੀਂ ਹੁੰਦਾ ਹੈਗਾ। ਹੋਰ
ਉਹ ਕਾਮਲੀਆਂ ਗੱਲਾਂ ਕਰਦੇ ਆ ਕੋਮਲ ਯਾਰ, ਜਦੋਂ ਉਹ ਇਸ ਘਰੇ ਖਾਂਦੀ ਐ, ਇਸ ਘਰੇ ਕੰਮ ਕਰਦੀ ਐ, ਐ ਥੋੜਾ ਕਰੂਗੀ ਭਲਾ ਉਹ।
ਨਹੀਂ, ਤੁਹਾਨੂੰ ਨਹੀਂ ਪਤਾ, ਅੱਜ ਕੱਲ੍ਹ ਯਕੀਨ ਨਹੀਂ ਹੈਗਾ ਕਿਸੇ ਤੇ।
ਉਹ ਤਾਂ ਰਹਿੰਦੀ ਉਹ ਇੱਥੇ ਆ, ਆਹ ਵਾਲੇ ਕਮਰੇ 'ਚ ਰਹਿੰਦੀ ਹੈ। ਉਹਦੇ ਘਰ ਵਾਲਾ ਨਾ ਕਿਤੇ ਦੂਰ ਦਾਰ ਰਹਿੰਦਾ, ਪਤਾ ਨਹੀਂ ਕਿੱਥੇ। ਤੇ ਹੋਰ ਤਾਂ ਹੋਰ, ਇਹ ਤਾਂ ਬੈਂਕ ਦੀਆਂ ਕਿਸ਼ਤਾਂ ਕੁਸ਼ਤਾਂ ਵੀ ਇਹੀ ਭਰਦੇ ਨੇ, ਪਤਾ ਨਹੀਂ ਕੀ ਸਿਸਟਮ ਜਿਹਾ।
ਅੱਛਾ।
ਆਹ ਤੁਹਾਡੇ ਆਉਣ ਤੋਂ ਥੋੜ੍ਹਾ ਟਾਈਮ ਪਹਿਲਾਂ ਕੋਈ ਆਇਆ ਸੀਗਾ।
ਅੱਛਾ, ਉਹ ਖਾਸੇ ਟਾਈਮਾਂ ਦੀ ਲੱਗੀ ਹੋਊ ਇਹ, ਤਾਂ ਕਰਕੇ ਉਹਦੇ ਨਾਲ ਕੋਈ ਘਰ ਵਾਲਾ ਸਿਸਟਮ ਬਣ ਰਿਹਾ ਹੋਣਾ ਇਹਨਾਂ ਦਾ।
ਹਾਂ, ਬਸ ਸਹੀ ਹੈ।
ਹਾਂ।
ਹੋਰ ਤਾਂ ਕੀ, ਤੁਹਾਨੂੰ ਪਤਾ ਤਾਂ ਹੈਗਾ।
ਬਸ ਮੈਂ ਤੈਨੂੰ ਇੰਨੀ ਗੱਲ ਕਹਿਣੀ ਆ, ਆਪਦੀ ਅਲਮਾਰੀ ਨੂੰ ਜਿੰਦਾ ਕੁੰਡਾ ਲਾ ਕੇ ਰੱਖੀ।
ਉਹ ਤਾਂ ਜਿੰਦਾ ਲੱਗਿਆ ਹੋਇਆ। ਤੈਨੂੰ ਐ ਪਤਾ ਹੈ, ਮੈਨੂੰ ਮੰਮੀ ਕੀ ਕਹਿੰਦੇ ਸੀ ਵੀ ਤੇਰੇ ਵਾਸਤੇ ਰਾਣੀ ਹਾਰ ਬਣਵਾਵਾਂਗੇ।
ਹਾਂ। ਅੱਛਾ।
ਹਾਂ।
ਚੱਲ ਠੀਕ ਹੈ, ਤੂੰ ਪਿਆਰ ਨਾਲ ਰਿਹਾ ਕਰ।
ਨਹੀਂ,
ਉਹ ਭੈਣੇ ਉਹੀ ਗੱਲ ਤੈਨੂੰ ਮੈਂ ਸਮਝਾਉਣਾ ਵੀ ਚੱਲ ਉੱਥੇ ਜਿਹੜਾ ਤੂੰ ਸਾਡੇ ਨਾਲ ਲੜਦੀ ਸੀ ਲੜਦੀ ਸੀ, ਪਰ ਇੱਥੇ ਤੂੰ ਸਾਰਿਆਂ ਨਾਲ ਪਿਆਰ ਬਣਾ ਕੇ ਰੱਖੀ, ਸਾਰਾ ਕੁਝ ਤੇਰੇ ਹੀ ਹੈ, ਨਾਲੇ ਇਹਨਾਂ ਨੇ ਕਿਹੜਾ ਨਾਲ ਲੈ ਕੇ ਜਾਣਾ ਹੈ।
ਹੋਰ। ਹੂੰ।
ਸਹੀ ਗੱਲ ਹੈ ਵੀਰੇ। ਚਲੋ ਹੁਣ ਚਾਹ ਪੀਏ, ਇੰਨੇ 'ਚ ਫਿਰ ਉਹ ਆ ਜਾਣਗੇ, ਫਿਰ ਆਪਾਂ ਬੈਠ ਕੇ ਗੱਲਾਂ ਬਾਤਾਂ ਕਰਾਂਗੇ।
ਆਹੋ।
ਗੱਡੀ ਵੀ ਯਾਰ ਧੋਣ ਵਾਲੀ ਹੋਈ ਪਈ ਆ।
ਆ ਗਏ ਜੀ?
ਹਾਂਜੀ।
ਉਹ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੇਰਾ ਨਾ ਭਰਾ ਆਇਆ ਸੀਗਾ ਅੱਜ, ਤੇ ਬੀਬੀ ਨਾ ਉਹਨੂੰ ਐਂ ਕਹੀ ਗਈ, ਵਗ ਜਾ ਭਾਈ ਤੂੰ, ਅਸੀਂ ਕਿਤੇ ਜਾਣਾ ਗਾ। ਜਦ ਮੇਰੀ ਨਹੀਂ ਕਦਰ ਕਰਨੀ, ਮੇਰੇ ਰਿਸ਼ਤੇਦਾਰਾਂ ਦੀ ਤਾਂ ਕਰ ਸਕਦੇ ਹੋ। ਇੰਨਾ ਕੁ ਤਾਂ ਸਮਝਾ ਸਕਦੇ ਹੋ ਬੀਬੀ ਨੂੰ ਤੁਸੀਂ।
ਚੱਲ ਤੂੰ ਫਿਕਰ ਨਾ ਕਰ, ਮੈਂ ਕਰਦਾ ਬੀਬੀ ਨਾਲ ਗੱਲ। ਉਹ ਨਾਲੇ ਤੈਨੂੰ ਪਤਾ ਤਾਂ ਆ ਘਰ ਦੇ ਕੀ ਹਾਲਾਤ ਬਣੇ ਪਏ ਗੇ।
ਯਾਰ ਤੂੰ ਆਪ।
ਆਪ ਵੀ ਤਾਂ ਸਮਝਦਾਰ ਹੈ।
ਤੇ ਨਾਲ ਇੱਕ ਗੱਲ ਹੋਰ, ਬੀਬੀ ਮੈਨੂੰ ਕਹਿੰਦੀ ਅੱਜ ਤੋਂ ਬਾਅਦ ਤੇਰਾ ਕੋਈ ਨਾਂ ਨਹੀਂ ਲਊਗਾ ਘਰ 'ਚ, ਤੈਨੂੰ ਰਾਣੀ ਕਹਿ ਕੇ ਬੁਲਾਵਾਂਗੇ। ਕੀ ਗੱਲ, ਹੁਣ ਮੇਰੇ ਨਾਮ ਨਾਲ ਵੀ ਕੈਦ ਹੋ ਗਏ ਤੁਹਾਨੂੰ?
ਚੱਲ ਕੋਈ ਨਾ, ਤੂੰ ਫਿਕਰ ਕਿਉਂ ਕਰਦੀ ਆ? ਮੈਂ ਦੇਖਦਾ ਬੀਬੀ ਨਾਲ ਗੱਲ ਕਰਕੇ ਗੱਲ ਆ।
ਇੰਨੀ ਮਾੜੀ ਕਿਸਮਤ ਤਾਂ ਰੱਬ ਕਿਸੇ ਦੀ ਵੀ ਨਾ ਲਿਖੇ ਜਿੰਨੀ ਮੇਰੀ ਬਣਾ ਰੱਖੀ ਹੈ ਤੁਸੀਂ।
ਤੂੰ ਕਿਉਂ ਟੈਨਸ਼ਨ ਲੈਂਦੀ ਹੈ ਯਾਰ, ਮੈਂ ਹੈਗਾ ਨਾ ਤੇਰੇ ਨਾਲ। ਹੁਣ ਜਦੋਂ ਹਾਲਾਤ ਹੀ ਇਹੋ ਜਿਹੇ ਬਣੇ ਪਏ ਨੇ ਘਰ ਦੇ, ਸਮਝ ਤੋਂ ਬਾਹਰ ਮੇਰੀ ਵੀ ਕਹਾਣੀ ਹੋਈ ਪਈ ਹੈ।
ਸਮਝ ਹੀ ਨਹੀਂ ਆਉਂਦਾ ਹੈਗਾ, ਇੰਨਾ ਕੁਝ ਹੋ ਗਿਆ ਘਰ 'ਚ, ਹਜੇ ਵੀ ਨਹੀਂ ਤੁਹਾਡੇ ਕੁਝ ਪੱਲੇ ਪਏ। ਨਾਲੇ ਆਹ ਕੀ ਗੱਲ ਕੀਤੀ ਹੈ ਤੁਸੀਂ ਵੀ ਤੁਸੀਂ ਮੇਰਾ।
ਵੇ ਮੁੰਡਿਆ, ਤੂੰ ਇੱਥੇ ਖੜਾ ਗੱਲਾਂ ਮਾਰੀ ਜਾਂਦਾ ਹੈਗਾ। ਪਹਿਲਾਂ ਤਾਂ ਮੈਂ ਭਾਈ ਮਸਾ ਕੱਢਿਆ ਕਰੂੰ, ਅੰਦਰ ਆ ਕੇ ਦੇਖ ਲੈ, ਰਿਸ਼ਤੇਦਾਰ ਆਏ ਬੈਠੇ ਨੇ।
ਆਉਣਾ ਬੀਬੀ ਮੈਂ, ਚੱਲ ਤੂੰ ਫਿਕਰ ਨਾ ਕਰ, ਠੀਕ ਹੈ, ਮੈਂ ਕਰਕੇ ਦੇਖਦਾ ਗੱਲ।
ਆਉਣਾ ਨਾਲੇ ਹੋਰ। ਅੰਦਰ ਆ ਜਾ। ਵੇ ਮੇਰੀ ਗੱਲ ਸੁਣ, ਬਾਹਲੇ ਇਹਦੇ ਮੂੰਹ ਲੱਗਣ ਦੀ ਤੈਨੂੰ ਲੋੜ ਨਹੀਂ ਹੈਗੀ। ਇਹ ਭਾਈ ਭਰਜਾਈਆਂ ਨੇ ਜੇ ਦੇਖ ਲਿਆ, ਉਹ ਕੀ ਕਹਿਣਗੇ?
ਬੀਬੀ ਮੇਰੀ ਗੱਲ ਸੁਣ, ਇਹਨੂੰ ਇੰਨਾ ਨਾ ਝਟਕਿਆ ਕਰ, ਮੈਨੂੰ ਤਰਸ ਆਉਂਦਾ ਇੱਥੇ।
ਬੋ ਮੈਂ ਮਰ ਜਾ, ਲੈ ਕਹਿੰਦਾ ਤਰਸ ਆਉਂਦਾ। ਵੇ ਤਰਸ ਆਉਣ ਨੂੰ ਹੁਣ ਤੇਰੀ ਲੱਗਦੀ ਕੀ ਆ ਇਹ? ਚੰਗਾ ਭਲਾ ਮੈਂ ਤੇਰਾ ਵਿਆਹ ਕਰਤਾ, ਤੇਰੀ ਸੋਹਣੀ ਸੁਨੱਖੀ ਘਰ ਵਾਲੀ।
ਚੱਲ ਛੱਡ, ਤੂੰ ਮੇਰੀ ਗੱਲ ਸੁਣ, ਉਹਨਾਂ ਨੂੰ ਤਾਂ ਨਹੀਂ ਕੁਛ ਪਤਾ ਲੱਗਿਆ ਇਹਦੇ ਬਾਰੇ?
ਵੇ ਮੈਨੂੰ ਕੀ ਦੱਸਣਾ ਹੈ, ਤੂੰ ਨਾ ਕਿਤੇ ਭਾਂਡਾ ਭੰਨ ਦੀ।
ਮੈਂ ਕਮਲਾ ਹੋਇਆ, ਮੈਨੂੰ ਫੋਨ ਆ ਗਿਆ ਸੀ ਉਹਦਾ, ਪਾਲੀ ਦਾ।
ਅੱਛਾ।
ਉਹਨੇ ਮੈਨੂੰ ਦੱਸਤਾ ਸੀ ਪਹਿਲਾਂ ਹੀ।
ਇਹਨੂੰ ਤਾਂ ਮੈਂ ਕਹਿਤਾ, ਦਬਕਾਤਾ ਵੀ ਜੇ ਇਹਨਾਂ ਕੋਲੇ ਗੱਲ ਕਰੀ ਆ ਨਾ, ਫਿਰ ਆਪਦੇ ਆਪ ਨੂੰ ਸੋਚ ਲਈ। ਤੇਰੇ ਭਾਈ ਦੇ ਮੈਂ ਤੈਨੂੰ ਨਾਲ ਹੀ ਝੋਲਾ ਚਕਾ ਕੇ ਡੱਕਰ ਦੂੰ।
ਚੱਲ ਕੋਈ ਨਹੀਂ ਬੀਬੀ, ਮੇਰੀ ਪਹਿਲਾਂ ਗੱਲ ਸੁਣ।
ਹਾਂ।
ਕੋਮਲ ਚੱਲੀਏ?
ਮੈਂ ਤਾਂ ਇਹ ਕਹਿੰਦੀ ਸੀਗੀ, ਕੋਈ ਨਹੀਂ, ਹੁਣ ਮਿਲ ਕੇ ਬਾਅਦ ਚੱਲਦੇ ਆ, 10 ਮਿੰਟਾਂ ਨਾਲ ਕੀ ਫਰਕ ਪੈਂਦਾ, ਉਹੀ ਭੱਜੂ ਭੱਜੂ ਕਰੀ ਜਾਂਦੇ ਹੋਗੇ।
ਆ 10-10 ਮਿੰਟ ਕਰਦੀ ਨੇ ਨਾ ਤੂੰ, 2 ਘੰਟੇ ਲਵਾਤੇ। ਉਹ ਮੈਂ ਐਂ ਕਹਿੰਦਾ ਸੀ, ਮੈਂ ਕਾਲੇ ਨੂੰ ਵੀ ਕਹਿ ਕੇ ਆਇਆ ਸੀ, ਉਹ ਕਹਿੰਦਾ ਜਦੋਂ ਤੂੰ ਆ ਗਿਆ ਮੈਨੂੰ ਫੋਨ ਕਰਦੀ, ਕਣਕ ਬੀਜਣੀ ਆ ਯਾਰ ਮੈਂ।
ਕੋਈ ਨਹੀਂ, ਡਿਊਟੀ ਵਾਲੇ ਬੰਦੇ ਨੇ ਟਾਈਮ ਲੱਗ ਹੀ ਜਾਂਦਾ। ਲੈ, ਆ ਗਏ।
ਲੈ ਆ ਹੀ ਗਏ, ਸ਼ੁਕਰ ਹੈ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਹੋ?
ਸਤਿ
ਹਾਂਜੀ ਹਾਂਜੀ, ਠੀਕ ਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ।
ਮਸਾਂ ਆਇਓ, ਤੁਹਾਨੂੰ ਉਡੀਕੀ ਆ ਨਾ ਕਦੋਂ ਦੇ। ਮੈਨੂੰ ਐ ਸੀ ਮਹੱਲਾ ਚੱਲ ਤੁਸੀਂ ਆ ਜਾਓ, ਤੁਹਾਨੂੰ ਮਿਲ ਕੇ ਜਾਈਏ।
ਉਹ ਬਸ ਯਾਰ, ਡਿਊਟੀਆਂ ਦਾ ਕੰਮ ਹੀ ਇਹੋ ਜਿਹਾ ਹੁੰਦਾ ਹੈਗਾ, ਕਦੇ ਨਾਕੇ ਤੇ ਖੜ੍ਹ ਕੇ, ਕਦੇ ਥਾਣੇ 'ਚ ਕੋਈ ਕੇਸ ਆ ਗਿਆ।
ਹਾਂ, ਇਹ ਤਾਂ ਹੈਗਾ।
ਹਾਂ ਹਾਂ।
ਤੁਸੀਂ ਮਾਰੋ ਗੱਲਾਂ ਹੈ, ਮੈਂ ਬਾਹਰ ਕਰਦੀ।
ਤੇ ਚਾਹ ਪਾਣੀ ਪੀ ਲਿਆ ਤੁਸੀਂ?
ਚਾਹ ਪਾਣੀ ਦਾ ਭਾਜੀ ਪੀ ਲਿਆ।
ਹਾਂਜੀ ਹਾਂ, ਪੀ ਲਿਆ ਪੀ ਲਿਆ।
ਤੇ ਮੈਂ ਪੁੱਛਦਾ ਸੀਗਾ, ਡਿਊਟੀ ਕਿੱਥੇ ਹੁਣ ਤੁਹਾਡੀ?
ਡਿਊਟੀ ਮੇਰੀ ਹੁਣ ਇੱਧਰ ਟੋਹਾਣੇ ਕੰਨੀ।
ਅੱਛਾ, ਟੋਹਾਣੇ ਕੰਨੀ।
ਹਾਂਜੀ।
ਮੈਨੂੰ ਲੱਗਦਾ ਪਹਿਲਾਂ ਇੱਧਰ ਨਹੀਂ ਸੀਗੀ, ਜਲੰਧਰ ਸਾਈਡ ਆ?
ਹਾਂ, ਪਹਿਲਾਂ ਸੀ, ਕਾਫੀ ਟਾਈਮ ਪਹਿਲਾਂ, ਤੇ ਹੁਣ ਇੱਧਰ ਟੋਹਾਣੇ ਆ ਗਈ ਆਪਣੀ ਡਿਊਟੀ।
ਅੱਛਾ ਅੱਛਾ, ਟੋਹਾਣੇ ਆ ਗਈ।
ਹਾਂ।
ਤੇ ਹੋਰ ਵਧੀਆ?
ਬਹੁਤ ਵਧੀਆ ਵਧੀਆ, ਜਮਾਂ ਮੌਜਾਂ ਨੇ।
ਡਿਊਟੀ ਵਧੀਆ ਚੱਲੀ ਜਾਂਦੀ ਤੁਹਾਡੀ?
ਪੂਰੀ ਬਈ, ਵਧੀਆ ਵਧੀਆ।
ਤੇ
ਆਪਾਂ ਤਾਂ ਦੇਖਿਆ ਸਰਕਾਰ ਦੇ ਨੌਕਰ ਆਂਗੇ, ਹਨਾ, ਸਰਕਾਰ ਦਾ ਕੰਮ ਕਰੀ ਜਾਂਦੇ ਹੈਗੇ।
ਹਾਂ, ਇਹ ਤਾਂ ਹੈਗਾ।
ਹਾਂ।
ਹੋਰ ਬਾਕੀ ਤਨਖਾਹ ਵੀ ਤੁਹਾਡੀ ਵਧੀਆ ਹੈ ਨਾ?
ਤਨਖਾਹ ਤਾਂ ਕਿਰਪਾ ਮਾਲਕ ਦੀ, ਬਸ ਗੁਜ਼ਾਰਾ ਹੀ ਹੁੰਦਾ।
ਉੱਤੋਂ ਵੀ ਬਣ ਜਾਂਦੇ ਹੋਣਗੇ ਭਾਜੀ ਖਾਣਾ ਕੁਛ ਤਾਂ।
ਹਾਂ। ਉਹ ਨਾ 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 ਭਰਾਵਾ, ਉੱਤੋਂ ਦਾ ਬਚਾਅ ਹੀ ਕੀਤਾ ਹੈਗਾ।
ਲਾ, ਕਿਉਂ?
ਆਪਣੇ ਮਹਿਕਮੇ 'ਚ ਇਹ ਕੰਮ ਨਹੀਂ ਕਰਦੇ ਆਪਾਂ।
ਕੁਛ ਨਹੀਂ ਹੁੰਦਾ ਭਾਜੀ।
ਹਾਂ, ਚੱਲ ਆ ਜਾ, ਬਹਿ ਜਾ ਬਹਿ ਜਾ ਆਪਦੇ।
ਇੰਨਾ ਟਾਈਮ ਕਾਹਤੋਂ ਲਾਤਾ ਤੁਸੀਂ? ਇਹ ਤਾਂ ਵਿਚਾਰੇ ਕਦੋਂ ਦੇ ਜਾਊਂ ਜਾਊਂ ਕਰੀ ਜਾਂਦੇ ਨੇ।
ਉਹ ਤੈਨੂੰ ਹੁਣ ਪਤਾ ਤਾਂ ਹੈ, ਇੱਕ ਤਾਂ ਅੱਜ ਨਾਕੇ 'ਤੇ ਸਾਰਾ ਦਿਨ ਲੱਗ ਗਿਆ ਮੇਰਾ, ਤੇ ਇੱਕ ਦੋ ਕੇਸ ਜਿਹੇ ਸੀ ਥਾਣੇ 'ਚ।
ਤੇ ਵਿੱਚ ਦੀ ਤੁਹਾਡਾ ਫੋਨ ਸਵਿਚ ਆਫ ਵੀ ਆਉਣ ਲੱਗ ਗਿਆ ਸੀ, ਮੈਂ ਪਹਿਲਾਂ ਫੋਨ ਕਰਿਆ ਸੀ।
ਉਹ ਬੈਟਰੀ ਡਾਊਨ ਹੋ ਗਈ ਸੀ ਉਹਦੀ।
ਅੱਛਾ ਅੱਛਾ ਜੀ।
ਹਾਂ ਹਾਂ।
ਚਲੋ ਠੀਕ ਹੈ, ਵੀਰੇ ਹੋਰਾਂ ਨੇ ਤਾਂ ਨਾ ਜਾਣਾ ਸੀ ਵਿਚਾਰਿਆਂ ਨੇ।
ਅੱਛਾ।
ਹੋਰ ਭਾਜੀ ਸਾਨੂੰ ਵੀ ਕਾਹਲ ਸੀ, ਤੁਹਾਨੂੰ ਪਤਾ ਆ ਹੁਣ ਸੀਜ਼ਨ ਆ ਹਨਾ ਬੀਜ ਬਿਜਾਈ ਦਾ, ਕਣਕ ਬੀਜਣੀ ਸੀਗੀ, ਸਮਾਂ ਅੱਜ ਟਰੈਕਟਰ ਵਾਲੇ ਮੁੰਡੇ ਨੂੰ ਮੈਂ ਕਹਿ ਕੇ ਆਇਆ ਸੀਗਾ।
ਓਏ ਆਹੋ, ਫਿਰ ਜੱਟਾਂ ਦੇ ਆਹੀ ਕੰਮ ਹੁੰਦੇ ਹੈਗੇ।
ਹੋਰ
ਤੇ ਖਵਾ ਪਿਆ ਦਿੱਤਾ ਸੀ ਨਾ?
ਹਾਂ, ਚਾਹ ਪਾਣੀ ਕਹਿੰਦੇ ਰੋਟੀ ਤਾਂ ਅਸੀਂ ਖਾਣੀ ਨਹੀਂ, ਇਹ ਤਾਂ ਸਮਝੋ ਮੇਰੇ ਵਾਸਤੇ ਖਾਣ ਪੀਣ ਨੂੰ ਲੈ ਕੇ ਆਏ ਸੀ।
ਤੇ ਮੇਰੀ ਗੱਲ ਸੁਣ। ਅੱਛਾ ਅੱਛਾ, ਪੈਗ ਪੁਗ ਲਾ ਲੈਂਦੇ ਹੋ?
ਨਾ ਨਾ ਭਾਜੀ, ਮੈਂ ਕਿਹਾ ਨਹੀਂ ਵਾਹ
ਜਿਹਦਾ ਮੇਰੀ ਸੰਗਣ ਵਾਲੀ ਗੱਲ ਨਹੀਂ, ਮੇਰੀ ਗੱਲ ਪਹਿਲੀ ਵਾਰ ਆਏ ਨੇ, ਮੈਂ ਖਵਾ ਪਿਆ ਹੋਣਾ ਇਹਨੂੰ ਬਾਹਰੋਂ।
ਨਹੀਂ ਜੀ, ਉਹ ਪਤਾ ਤੁਹਾਨੂੰ ਪਤਾ ਹੈ, ਮੰਮੀ ਤਾਂ ਘਰੇ ਇਕੱਲੀ ਹੈ ਵਿਚਾਰੀ, ਫਿਰ ਮੁੜਨਾ ਤਾਂ ਇਹਨਾਂ ਨੂੰ ਪੈਣਾ ਹੈ।
ਹਾਂ। ਹੂੰ। ਮੈਂ ਸੰਗਣਾ ਜੇ ਮਤਲਬ ਲਾ ਲੈਣਾ ਤੇ ਆਪਾਂ ਚੱਲਦੇ ਹਾਂ ਬਾਹਰ ਖਾ ਪੀ ਆਉਣੇ।
ਇਹੀ ਉਹ ਨਹੀਂ ਨਹੀਂ ਭਾਜੀ, ਕਦੇ ਫੇਰ ਸਹੀ।
ਅੱਛਾ।
ਪਤਾ ਕੀ ਗੱਲ ਆ, ਮਾਂ ਘਰੇ ਇਕੱਲੀ ਆ ਹੁਣ, ਇੱਕ ਉਹ ਬਿਮਾਰ
ਹਾਂ।
ਕਿਹੋ ਜਿਹੀਆਂ ਆਦਤਾਂ ਲਾ ਰਹੇ ਹੋ?
ਹੋ ਰਹੀ ਆ।
ਉਹ ਨਹੀਂ ਆਦਤ ਨਹੀਂ, ਦੇਖ ਮੇਰੀ ਗੱਲ ਸੁਣ, ਪਹਿਲੀ ਵਾਰ ਆਇਆ ਹੈਗਾ ਤੇ ਹੁਣ ਫਰਜ਼ ਬਣਦਾ ਮੇਰਾ ਪੁੱਛਣ ਦਾ।
ਅੱਛਾ ਜੀ, ਸਿਰਫ ਸੇਵਾ ਸ਼ਰਾਬ ਨਾਲ ਹੀ ਹੁੰਦੀ ਹੈ, ਹੋਰ ਕੋਈ ਸੇਵਾ ਹੀ ਨਹੀਂ ਹੁੰਦੀ?
ਹੂੰ। ਉਹ ਫਿਰ ਸਾਡੀ ਤਾਂ ਮੁੰਡਿਆਂ ਦੀ ਆਹੀ ਹੁੰਦੀ ਹੈਗੀ ਹਨਾ।
ਉਹ ਚੱਲ ਕੋਈ ਨਹੀਂ ਭੈਣੇ, ਤੈਨੂੰ ਪਤਾ ਫਿਰ ਮੁੰਡੇ ਖੁੰਡਿਆਂ ਦਾ ਹੀ ਹੁੰਦਾ ਗਾ।
ਹੂੰ। ਜਦੋਂ ਹਾਂ ਦੇਖ ਮੈਂ, ਹਾਂ ਦੇਖ ਮੈਂ ਤਾਂ ਪੀਂਦਾ ਨਹੀਂਗਾ।
ਇਹ ਮਜ਼ਾਕ ਕਰ ਰਹੇ ਨੇ ਦੀਪ।
ਹਾਂ ਕਦੇ ਸ਼ੌਂਕ ਨਾਲ ਇੱਕ ਅੱਧਾ ਕਦੇ ਮਤਲਬ ਕਿ ਇੰਜੋਏ ਜਿਹਾ ਕਰ ਲਿਆ, ਨਹੀਂ ਤਾਂ ਆਪਣਾ ਇਹ ਚੀਜ਼ ਨਹੀਂ ਹੈਗੀ, ਆਪਾਂ ਇਹ ਚੀਜ਼ ਤੋਂ ਬਾਹਰ ਦੂਰ ਹਾਂ।
ਉਹ ਚਲੋ, ਉਹ ਮੇਰੀ ਗੱਲ ਸੁਣੋ ਭਾਜੀ, ਐ ਮਾੜੀ ਮੋਟੀ ਨੂੰ ਕੁਛ ਨਹੀਂ ਹੁੰਦਾ ਜੀ, ਕਦੇ ਲਾ ਲਏ ਤਾਂ।
ਹਾਂ ਹਾਂ, ਉਹੀ ਤਾਂ ਗੱਲ ਹੈ। ਹਾਂ।
ਇਹ ਤਾਂ ਹੈਗਾ।
ਤੇ ਹੋਰ ਭਾਜੀ ਫਸਲ ਬੜੀ ਵਧੀਆ ਆਪਣੀ?
ਬਈ ਆਪਾਂ ਤਾਂ ਦੇਖ ਠੇਕੇ ਦਿੱਤੀ ਹੋਈ ਹੈਗੀ। ਹਾਂ, ਕਿਉਂਕਿ ਫਿਰ ਜੌਬ ਕਰਕੇ ਦੇਖ ਕਰੀ ਤਾਂ ਜਾਂਦੀ ਨੀਗੀ ਹਨਾ।
ਅੱਛਾ ਤੁਸੀਂ ਹਾਂ
ਜਦੋਂ ਦੀ ਬਾਪੂ ਦੀ ਡੈਥ ਹੋ ਗਈ ਸੀਗੀ, ਉਦੋਂ ਬਾਅਦ ਕਰੀ ਨਹੀਂ। ਪਹਿਲਾਂ ਆਪਾਂ ਹਿੱਸੇ ਤੇ ਕਰ ਲੈਂਦੇ ਹੁੰਦੇ ਸੀਗੇ, ਉਹ ਫਿਰ ਤੈਨੂੰ ਪਤਾ ਅੱਜ ਕੱਲ੍ਹ ਹਿੱਸੇ ਵਾਲਾ ਕੁਛ ਦਿੰਦੇ ਨਹੀਂਗੇ। ਉਦੋਂ ਬਾਅਦ ਆਪਾਂ ਠੇਕੇ ਦਿੱਤੀ।
ਇਹ ਤਾਂ ਗੱਲ ਬਈ ਤੇਰੀ ਸਹੀ ਆ, ਪਰ ਮੈਂ ਇੱਕ ਗੱਲ ਕਹਿਣਾ ਵੀ ਅੱਜ ਕੱਲ੍ਹ ਨਾ ਖੇਤੀਬਾੜੀ 'ਚ ਬਾਜਰਾ ਬੁਜਰਾ ਕੁਛ ਨਹੀਂ, ਰੇਹਾਂ ਸਪਰੇਹਾਂ ਸਾਰਾ ਖਰਚਾ ਇੱਧਰ ਲੈ ਜਾਂਦੇ ਖਿੱਚ ਕੇ, ਕੁਛ ਵੀ ਨਹੀਂ ਬਚਦਾ ਹੈਗਾ ਬਸ।
ਹਾਂ। ਉਹ ਬਚਣ ਬਚਾਉਣ ਨੂੰ ਕੁਛ ਹੈ ਹੀ ਨਹੀਂ ਇਹਦੇ 'ਚ। ਆਹ।
ਹੁਣ ਬਈ ਤੂੰ ਤਾਂ ਦੇਖ ਸਰਕਾਰੀ ਲੱਗਿਆ, ਤੇਰੀ ਤਾਂ ਆਏ ਮਹੀਨੇ ਤਨਖਾਹ ਆ ਜਾਂਦੀ ਹੈ, ਸਾਡਾ ਤਾਂ ਮਿੱਟੀ ਨਾਲ ਮਿੱਟੀ ਹੋਣਾ, ਜਿੰਨੇ ਕਮਾ ਲੈਣੇ ਹੈਗੇ ਹਨਾ ਓਨੇ ਕੁ ਫਸਲ ਤੇ ਲੱਗ ਜਾਂਦੇ ਨੇ, ਓਨੇ ਕੁ ਤੈਨੂੰ ਪਤਾ ਵੰਡੇ ਜਾਂਦੇ, ਕੁਛ ਨਹੀਂ ਬਚਦਾ ਭਰਾਵਾ।
ਹੂੰ। ਆਹ। ਆਹ ਇਹੀ ਤਾਂ ਗੱਲ ਆ।
ਹਾਂ
ਨਾ ਫਸਲਾਂ 'ਚ ਅੱਜ ਕੱਲ੍ਹ ਤੈਨੂੰ ਪਤਾ ਕਦੇ ਸੁੰਡੀ ਪੈ ਗਈ, ਕਦੇ ਤੇਲਾ ਪੈ ਗਿਆ, ਇਹਨਾਂ ਚੀਜ਼ਾਂ 'ਚ ਕੀ ਰੱਖਿਆ ਗਾ।
ਬਸ ਭਰਾਵਾ ਹੁਣ ਕੀ ਕਰੀਏ।
ਤੇ ਇਹਨਾਂ ਰੋਟੀ ਪਾਣੀ ਤਾਂ ਕਰ ਦਿੰਦੀ ਤੂੰ।
ਮੈਂ ਜੀ ਪੁੱਛਿਆ ਸੀ, ਇਹ ਕਹਿੰਦੇ ਨਹੀਂ ਸਾਨੂੰ ਕਾਹਲੀ, ਅਸੀਂ ਜਾਣਾ ਹੈਗਾ।
ਹੂੰ।
ਤੇ ਤੁਸੀਂ ਤਾਂ ਨਹੀਂ ਹੁਣ ਜਾਣਾ ਦੁਬਾਰੇ?
ਨਹੀਂ, ਮੈਨੂੰ ਨਾਈਟ ਦੀ ਡਿਊਟੀ ਪੈਣੀ, ਮੈਨੂੰ 1 ਵਜੇ ਮੈਂ ਜਾਊਂਗਾ। ਇਹਦਾ ਹੁਣ ਜਦੋਂ ਤੂੰ ਫੋਨ ਕੀਤਾ, ਮੈਂ ਚੱਲ ਇੱਕ ਵਾਰ ਜਾ ਕੇ ਆਵਾਂ, ਮੈਂ ਇੱਥੇ ਨੇੜੇ ਹੀ ਸੀਗਾ।
ਆਹੋ,
ਤੇ ਮੰਮੀ ਕਿੱਥੇ ਗਈ ਹੈ?
ਚਲੋ ਠੀਕ ਹੈ। ਮੰਮੀ ਬਾਹਰੇ ਬੈਠੇ ਨੇ, ਕੋਮਲ ਵੀ ਬਾਹਰੇ ਚਲੀ ਗਈ।
ਤੇ ਹਾਂ, ਠੀਕ ਠੀਕ ਹੈ।
ਚਲੋ ਤੁਸੀਂ ਆ ਜਾਓ, ਮੈਂ ਨੇ ਕੋਮਲ ਕੋਲ ਬੈਠ।
ਤੇ ਸੁੱਖੀ ਆ ਗਈ ਉੱਥੋਂ ਕਾਲਜ ਚੋਂ ਕਿ ਨਹੀਂ?
ਨਾ ਜੀ।
ਅੱਛਾ। ਤੇ ਹੋਰ ਤੇ ਦੱਸ ਫਿਰ ਤੇਰੀ ਸੇਵਾ ਕਿਵੇਂ ਕਰੀਏ?
ਉਹ ਸੇਵਾ ਭਾਜੀ ਬਸ ਬਹੁਤ ਆ, ਮੈਂ ਤੁਹਾਨੂੰ ਮਿਲ ਲਿਆ ਇੰਨੇ ਹੀ ਬਥੇਰਾ ਗਾ।
ਹੂੰ। ਨਾ ਨਾ ਯਾਰ, ਤੁਹਾਡਾ ਆਪਦਾ ਘਰ ਹੈਗਾ, ਜਦੋਂ ਮਰਜ਼ੀ ਲੰਘਦੇ ਟੱਪਦੇ ਜ਼ਰੂਰ ਆ ਕੇ ਜਾਇਆ ਕਰੋ। ਠੀਕ ਹੈ।
ਹਾਂ ਭਾਜੀ ਇਹ ਤਾਂ ਹੈਗਾ।
ਹਾਂ।
ਚਲੋ ਠੀਕ ਆ ਭਾਜੀ, ਅਸੀਂ ਵੀ ਚੱਲਦੇ ਹਾਂ ਫਿਰ, ਲੇਟ ਹੋਈ ਜਾਂਦੇ ਹੈਗੇ।
ਠੀਕ ਠੀਕ, ਚਲੋ ਠੀਕ।
ਮੈਂ ਬੁਲਾਉਣਾ ਕੋਮਲ, ਚੱਲ ਯਾਰ।
ਆਇਓ।
ਉਹ ਕੋਈ ਨਹੀਂ ਭਾਜੀ, ਫੇਰ ਆਵਾਂਗੇ ਨਾਲੇ। ਠੀਕ ਆ ਭੈਣ, ਚੰਗਾ।
ਓਹੋ ਲੈ, ਮੈਂ ਤਾਂ ਭੁੱਲ ਹੀ ਗਈ ਸੀ। ਦੀਦੀ ਆ ਤੇਰੇ ਵਾਸਤੇ ਨਾ ਮੰਮੀ ਮੇਲੇ ਤੋਂ ਚੂੜੀਆਂ ਲਈ ਸੀਗੀ ਕੰਚ ਦੀਆਂ।
ਹੋਰ ਉਹ ਕਹਿੰਦੀ ਵੀ ਕੁੜੀ ਨੂੰ ਦਿੱਤੀਆਂ ਨਹੀਂ ਹੈਗੀਆਂ, ਤੇ ਕਹਿੰਦੀ ਮੈਂ ਉਹਦੇ ਨਾਪ ਦੀਆਂ ਲਈ ਸੀ, ਮੈਂ ਕਹਿੰਦੀ ਤੁਸੀਂ ਲੈ ਜਿਓ।
ਅਸੀਂ ਦੋਨੋਂ ਜਣੇ ਆਵਾਂਗੇ, ਨਾਲੇ ਮੰਮੀ ਨੂੰ ਮਿਲੇ ਆਵਾਂਗੇ।
ਹਾਂ, ਆ ਜਿਓ ਤੁਸੀਂ।
ਵੀਰੇ, ਤੂੰ ਖੁਸ਼ ਹੈ ਨਾ?
ਉਹ ਭੈਣੇ, ਮੈਂ ਤਾਂ ਖੁਸ਼ ਹਾਂ। ਨਾਲੇ ਭਾਜੀ, ਮੇਰੀ ਗੱਲ ਸੁਣ ਲਓ, ਮੇਰੀ ਭੈਣ ਨੂੰ ਖੁਸ਼ ਰੱਖਿਓ, ਠੀਕ ਆ ਮਾਸੀ ਜੀ?
ਨਹੀਂ ਨਹੀਂ, ਦੇਖ ਦੇਖ, ਮੇਰੀ ਗੱਲ ਸੁਣੋ, ਇਹ ਟੈਨਸ਼ਨ ਲੈਣ ਦੀ ਤੁਹਾਨੂੰ ਲੋੜ ਨਹੀਂ, ਇਹਨੂੰ ਪੁੱਛ ਕੇ ਦੇਖ ਲੈ, ਰਾਣੀ ਵਾਂਗੂ ਰੱਖੀ ਹੋਈ ਹੈ।
ਸਹੀ ਗੱਲ ਹੈ।
ਹਾਂ।
ਮੈਂ ਬਹੁਤ ਖੁਸ਼ ਹਾਂ।
ਲੈ ਜਿੱਥੇ ਦੀਦੀ ਖੁਸ਼ ਆ ਉੱਥੇ ਆਪਾਂ ਖੁਸ਼ ਹੀ ਖੁਸ਼ ਆ ਹੈ।
ਇਹ ਤਾਂ ਹੈ ਕੋਮਲ।
ਨਾਲੇ ਕੋਰਟ ਮੈਰਿਜ ਕੀ ਹੈ, ਵਧੀਆ ਤੁਹਾਡਾ ਖਰਚਾ ਬਚਿਆ।
ਆਹੋ।
ਹਾਂ ਹਾਂ, ਸਹੀ ਗੱਲ ਹੈ, ਉਹ ਸਾਡੇ ਕੰਮ ਆ ਜਾਣਗੇ।
ਨਾਲੇ ਭੈਣੇ ਫੋਨ ਫਾਨ ਲਾ ਲਿਆ ਕਰ ਚੰਗਾ, ਕਦੇ ਦੁੱਖ ਸੁੱਖ ਪੁੱਛ ਲਿਆ ਕਰ।
ਕੋਈ ਨਾ ਪੁੱਤ, ਤੁਸੀਂ ਵੀ ਗੇੜਾ ਮਾਰਦੇ ਰਿਹਾ ਕਰੋ, ਤੁਹਾਡੀ ਭੈਣ ਦਾ ਘਰ ਦਿਨ ਆਓ ਰਾਤ ਆਓ ਪੁੱਤ।
ਨਾ ਕੋਈ ਗੱਲ ਨਹੀਂ ਮਾਸੀ ਜੀ।
ਮੈਂ ਕਹਿੰਦਾ ਰਹਿੰਦੇ ਆ ਤੁਸੀਂ ਰਾਤ।
ਹੋਰ ਅੱਜ ਦਾ
ਉਹ ਭਾਜੀ, ਮਾਸੀ, ਅਸੀਂ ਫੇਰ ਆਵਾਂ ਕਰੇ। ਉਹ ਮਾਂ ਤੈਨੂੰ ਪਤਾ ਉਹਨੂੰ ਬੁਖਾਰ ਹੋ ਰਿਹਾ, ਬਿਮਾਰ ਹੋ ਰਹੀ ਹੈ ਵਿਚਾਰੀ ਹੈ।
ਬੁਖਾਰ ਵੀ ਗੰਦਾ ਚੜੀ ਜਾਂਦਾ ਹੈਗਾ।
ਠੀਕ ਹੈ ਭੈਣੇ।
ਠੀਕ ਹੈ ਮਾਸੀ ਜੀ।
ਓਕੇ।
ਠੀਕ ਹੈ ਪੁੱਤ।
ਠੀਕ ਹੈ ਮਾਸੀ ਜੀ।
ਚੰਗਾ ਪੁੱਤ।
ਚੰਗਾ ਭਾਜੀ।
ਠੀਕ ਹੈ ਭਾਜੀ।
ਠੀਕ ਹੈ, ਠੀਕ ਹੈ, ਚੰਗਾ।
ਚੱਲ ਆ ਜਾ ਕੋਮਲ।
ਨਹੀਂ ਜੀ, ਉਹ ਫਿਰ ਮੰਮੀ ਚੰਗੀ ਨਹੀਂ ਨਾ ਘਰੇ, ਤਾਂ ਕਰਕੇ ਫਿਰ ਉਹਨਾਂ ਦੀ ਦੇਖਭਾਲ ਕੌਣ ਕਰਨਗੇ?
ਦੇਖ ਲੈ ਕਿੰਨਾ ਸੁਭਾਅ ਵਧੀਆ ਤੇਰੀ ਭਰਜਾਈ ਦਾ ਨਾ।
ਹਾਂਜੀ, ਛੋਟੇ ਨੇ ਦੋਨੋਂ, ਵੀਰੇ ਨੂੰ ਤਾਂ ਹੀ ਵਿਆਹ ਲਿਆ ਸੀਗਾ, ਫਿਰ ਮੰਮੀ ਦਾ ਔਖਾ ਸੀਗਾ ਨਾ।
ਚਲ ਕੋਈ ਨਾ ਪੁੱਤ, ਇਹ ਤਾਂ ਇੱਕ ਨਾ ਇੱਕ ਦਿਨ ਵਿਆਹ ਤਾਂ ਕਰਨਾ ਹੀ ਪੈਣਾ।
ਨਾ ਜੀ, ਬਹੁਤ ਵਧੀਆ ਸੁਭਾਅ ਹੈ।
ਵਧੀਆ ਟਾਈਮ ਨਾਲ ਵਿਆਹ ਤਾਂ ਹੁੰਦਾ ਤੁਸੀਂ ਨੇ।
ਬਹੁਤ ਪਿਆਰ ਕਰਦੇ ਨੇ ਮੈਨੂੰ।
ਤੇ ਚੱਲ ਮੇਰੀ ਗੱਲ ਸੁਣ, ਮੇਰੀ ਹੈਗੀ ਨਾਈਟ ਡਿਊਟੀ।
ਹਾਂਜੀ।
ਤੇ ਤੂੰ ਉਹਨਾਂ ਨੂੰ ਰੋਟੀ ਬਣਾ ਦੇ ਬੀਬੀ, ਮੈਂ ਅੱਜ ਰਾਤ ਨੂੰ ਆਉਂਗਾ 2 ਵਜੇ।
2 ਵਜੇ?
ਹਾਂ, ਕਿਉਂਕਿ ਨਾਕਾ ਲੱਗਿਆ ਨਾ ਉੱਥੇ ਫਿਰ।
ਅੱਛਾ, ਕੋਈ ਨਾ ਪੁੱਤ, ਕੋਈ ਨਾ, ਕੋਈ ਨਾ।
ਮੈਂ ਬਣਾਵਾਂ ਕਿ ਕੰਮ ਵਾਲੀ ਬਣਾ ਲੈਂਦੀ ਹਾਂ?
ਨਹੀਂ, ਤੂੰ ਹੀ ਬਣਾ ਦੇ।
ਹਾਂ, ਮੈਂ ਬਣਾ ਲੈਂਦੀ ਹਾਂ।
ਮੈਂ ਵੀ ਤੇ ਦੇਖ ਲਾ, ਪਹਿਲਾਂ ਰੋਟੀ ਖਾਦੇ ਬਹੁਤ ਟਾਈਮ ਹੋ ਗਿਆ।
ਚੱਲ ਪੁੱਤ, ਅੱਜ ਤੂੰ ਬਣਾ ਦੇ।
ਉਹ ਚਾਹ ਫੜਾਵੇ ਮੇਰੀ।
ਹਾਂ ਹਾਂ ਹਾਂ, ਅੱਛਾ, ਟਾਈਮ ਨਾਲ ਪਹੁੰਚ ਗਏ ਸੀ। ਅੱਛਾ, ਮੰਮੀ ਠੀਕ ਹੈ ਹੁਣ? ਹਾਂ, ਨਹੀਂ ਨਹੀਂ, ਹਜੇ ਤਾਂ ਜਾਣਗੇ ਭਾਬੀ। ਅੱਛਾ, ਇੰਨਾ ਵਧੀਆ ਲੱਗਿਆ ਘਰ? ਚੱਲ ਤੁਹਾਨੂੰ ਪਸੰਦ ਆਇਆ। ਹਾਂ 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 ਹਾਂ, ਅੱਛਾ ਅੱਛਾ।
ਉਹ ਤੁਸੀਂ ਫਿਕਰ ਨਾ ਕਰੋ ਐਮਐਲਏ ਸਾਹਿਬ, ਤੁਹਾਡੇ ਵਾਲਾ ਕੇਸ ਮੈਂ ਖੁਦ ਹੀ ਹੈਂਡਲ ਕਰ ਰਿਹਾ ਹੈਗਾ। ਹਾਂਜੀ। ਬਾਕੀ ਕੋਈ ਚੱਕਰ ਨਹੀਂ, ਮੈਂ ਥਾਣੇ 'ਚ ਜਾ ਕੇ ਕਰਦਾ ਗੱਲ ਜੀ।
ਲਓ ਜੀ ਚਾਹ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਚਾਹ।
ਉਹ ਤੂੰ ਕਿਉਂ ਲੈ ਆਈ ਚਾਹ? ਜੇ ਉਹਨੇ ਦੇਖ ਲਿਆ, ਐਵੇਂ ਕਲੇਸ਼ ਪਵਾਏਂਗੀ ਘਰ ਦੇ 'ਚ।
ਨਹੀਂ ਦੇਖਦੀ। ਆ ਲਓ ਜੀ ਚਾਹ।
ਹਾਂ ਪਾਲੀ, ਅਰੇ ਬਹਿ ਜਾ।
ਤੁਸੀਂ ਤੁਹਾਡੇ ਵਾਸਤੇ ਵੀ ਲਿਆਵਾਂ ਚਾਹ ਜੀ?
ਨਹੀਂ, ਤੁਸੀਂ ਜਾਓ ਬਾਰੇ। ਤੁਸੀਂ ਚਾਹ ਨੂੰ ਇਹਨੂੰ ਕਦੋਂ ਕਿਹਾ, ਮੈਨੂੰ ਕਿਉਂ ਨਹੀਂ ਕਿਹਾ?
ਕਿਹਾ ਤਾਂ ਮੈਂ ਤੈਨੂੰ ਹੀ ਸੀਗਾ, ਉਹਨੂੰ ਮਿਲਾ ਭੁਲੇਖਾ ਲੱਗ ਗਿਆ ਹੋਣਾ ਗਾ ਤੇ ਉਹ ਚੱਕ ਲਈ। ਤੂੰ ਐਵੇਂ ਨਾ ਸ਼ੱਕ ਕਰਿਆ ਕਰ।
ਕਾਹਦਾ ਭੁਲੇਖਾ ਲੱਗ ਉਹਨਾਂ ਦੀ।
ਉਹ ਯਾਰ, ਆਵਾਜ਼ ਮਾਰੀ ਸੀ ਨਾ, ਮੈਂ ਕਿਹਾ ਵੀ ਚਾਹ ਦਿਓ ਮੈਨੂੰ।
ਫਿਰ ਜੋ ਚਾਹ ਫੜਾਉਣਾ ਸੀ, ਗੇਟ ਤਾਂ ਖੁੱਲ੍ਹਾ ਰੱਖ ਸਕਦੇ ਸੀ।
ਉਹ ਯਾਰ, ਮੈਨੂੰ ਫੋਨ ਆਇਆ ਸੀ ਐਮਐਲਏ ਸਾਹਿਬ ਦਾ, ਮੈਨੂੰ ਨਹੀਂ ਪਤਾ ਲੱਗਿਆ।
ਮੈਂ ਤੁਹਾਨੂੰ ਐ ਥੋੜੀ ਨਾ ਕਹਿ ਰਹੀ ਹਾਂ, ਪਤਾ ਐ ਚੰਗਾ ਨਹੀਂ ਲੱਗਦਾ। ਮੇਰੀ ਭਰਜਾਈ ਵੀ ਮੈਨੂੰ ਇਹ ਸਭ ਕੁਝ ਸਿਖਾ ਕੇ ਗਈ ਹੈ ਵੀ ਨਾ ਬਾਹਲਾ ਵਿਸ਼ਵਾਸ ਨਹੀਂ ਕਰੀਦਾ ਹੁੰਦਾ।
ਉਹ ਯਾਰ।
ਮੰਨਿਆ ਕਿ ਪੁਰਾਣੇ ਕੰਮ ਵਾਲੀ ਹੈ, ਨਹੀਂ ਜੀ, ਇੰਨਾ ਵਿਸ਼ਵਾਸ ਨਹੀਂ ਮੈਂ ਕਰ ਸਕਦੀ।
ਚੱਲ ਤੂੰ ਗੁੱਸਾ ਨਾ ਕਰ, ਆ ਜਾ ਬੈਠ, ਐਵੇਂ ਟੈਨਸ਼ਨ ਨਾ ਲੈ।
ਮੈਂ ਬੈਠ ਜੂੰਗੀ। ਤੇ ਨਾਲੇ ਮੇਰੀ ਗੱਲ ਸੁਣ, ਤੁਹਾਡੇ ਖਾਣ ਪੀਣ ਦੀ ਜ਼ਿੰਮੇਵਾਰੀ ਸਿਰਫ ਮੇਰੇ ਤੇ ਹੈ। ਇਹਨੂੰ ਕਹਿ ਦੋ ਜੇ ਤੂੰ ਸੰਭਾਲਣਾ ਨਾ, ਮੰਮੀ ਨੂੰ ਸੰਭਾਲ ਲੈ, ਪਰ ਤੁਸੀਂ ਕਦੋਂ ਕਹਿਣਾ? ਲੈ ਫੜ, ਮੈਂ ਹੀ ਗੱਲ ਕਰਦੀ ਹਾਂ ਉਹਦੇ ਨਾਲ।
ਯਾਰ, ਮੈਨੂੰ ਲੱਗਦਾ ਇਹਨੂੰ ਸ਼ੱਕ ਪੈ ਗਿਆ ਯਾਰ, ਹੋਰ ਹੀ ਨਾ ਪੰਗਾ ਹੋ ਜੇ, ਮੰਮੀ ਨੂੰ ਕਰਨਾ ਸਮਝਾਉਣਾ।
ਐਂ ਤਾਂ ਹੱਦ ਹੀ ਹੋ। ਤੁਸੀਂ ਇੱਥੇ ਖੜੇ ਕਰਦੇ ਹੋ?
ਮੈਂ ਤਾਂ ਜੀ ਹੱਥ ਧੋ ਕੇ ਆਈ ਸੀ ਉਹ।
ਤੇਰੇ ਹੱਥ ਗਿੱਲੇ ਹੈ ਨਹੀਂਗੇ।
ਚੁੰਨੀ ਨਾਲ ਸਾਫ਼ ਕਰ ਲਏ ਸੀ ਮੈਂ। ਉਹ ਤੁਸੀਂ ਇਹਨਾਂ ਨਾਲ ਬੋਲ ਰਹੇ ਸੀ, ਮੈਂ ਸੁਣਨ ਲੱਗੀ ਵੀ ਕੀ ਹੋ ਗਿਆ।
ਇਹਨਾਂ ਨਾਲ?
ਉਹ ਸਤਨਾਮ ਨਾਲ।
ਨਾ ਤਾਂ ਤੇਰਾ ਇਹਨਾਂ ਨਾਲ ਕਹਿਣ ਦਾ ਫਰਜ਼ ਬਣਦਾ ਸੌਰੀ, ਤੇ ਨਾ ਹੀ ਸਤਨਾਮ। ਤੁਹਾਨੂੰ ਪਤਾ ਹੈ ਨਾ, ਤੁਹਾਨੂੰ ਇਹਨਾਂ ਨੇ ਘਰ 'ਚ ਰੱਖਿਆ ਹੋਇਆ ਹੈ, ਠੀਕ ਹੈ? ਘਰ 'ਚ ਰਹਿਣ ਲਈ ਕਮਰਾ ਦਿੱਤਾ ਹੋਇਆ ਹੈ, ਤੁਹਾਨੂੰ ਹਰ ਇੱਕ ਚੀਜ਼ ਦੀ ਰਿਸਪੌਂਸਿਬਿਲਟੀ ਚੱਕੀ ਬੈਠੇ ਨੇ ਤੁਸੀਂ। ਮੇਰੀ ਗੱਲ ਸੁਣ ਲੈ ਭੈਣ ਮੇਰੀਏ, ਮੇਰੀ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਕਿਉਂਕਿ 6-7 ਦਿਨ ਹੋ ਗਏ ਮੈਨੂੰ ਇੱਥੇ ਆਈ ਨੂੰ, ਹਨਾ? ਮੈਂ ਚੱਲ ਤੈਨੂੰ ਦੇਖਦੀ ਹਾਂ, ਤੁਸੀਂ ਸਾਰੇ ਕੰਮ ਕਰਦੇ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ। ਤੇ ਸੌਰੀ, ਅੱਜ ਤੋਂ ਤੁਸੀਂ ਇਹਨਾਂ ਦਾ ਕੰਮ ਕੋਈ ਨਾ ਕਰਿਓ, ਇਹਨਾਂ ਦਾ ਕੰਮ ਮੈਂ ਖੁਦ ਦੇਖੂੰਗੀ। ਤੁਸੀਂ ਵੱਧ ਤੋਂ ਵੱਧ ਮੰਮੀ ਨੂੰ ਸੰਭਾਲ ਸਕਦੇ ਹੋ ਤੇ ਘਰ ਦਾ ਕੰਮ ਕਰ ਸਕਦੇ ਹੋ।
ਉਹ ਤਾਂ ਨਾ ਜੀ ਤੁਸੀਂ ਫੋਨ ਤੇ ਗੱਲ ਕਰ ਰਹੇ ਸੀ, ਇਹਨਾਂ ਨੂੰ ਚਾਹ ਚਾਹੀਦੀ ਸੀ, ਤਾਂ ਕਰਕੇ ਮੈਂ ਬਣਾਤੀ।
ਅੱਛਾ, ਜੇ ਇਹ ਕੱਲ੍ਹ ਨੂੰ ਫਿਰ ਕੁਝ ਹੋਰ ਕਹਿਣਗੇ?
ਨਹੀਂ, ਮੈਂ ਤਾਂ ਹੁਣ ਘਰ ਦੇ ਚਾਹ ਪਾਣੀ ਕਰਦੀ ਹਾਂ, ਰੋਟੀ ਪਾਣੀ ਬਣਾਉਣੀ ਆ ਉਹਨਾਂ ਨੇ।
ਰੋਟੀ ਪਾਣੀ ਜਦੋਂ ਬਣਾਉਂਦੇ ਸੀ, ਠੀਕ ਹੈ, ਉਦੋਂ ਮੈਂ ਹੈ ਨਹੀਂ ਸੀ ਨਾ, ਫਿਰ ਹੁਣ ਤਾਂ ਮੈਂ ਆ ਗਈ ਨਾ ਇਹਨਾਂ ਦਾ ਖਿਆਲ ਰੱਖਣ ਲਈ, ਤੁਸੀਂ ਥੋੜੀ ਨਾ ਰੱਖੋਗੇ।
ਫਿਰ ਤੁਸੀਂ ਖਿਆਲ ਰੱਖੋ ਨਾ ਜੀ ਤੁਸੀਂ ਤਾਂ।
ਤੁਹਾਡੇ ਕਹਿਣ ਦਾ ਮਤਲਬ ਕੀ ਹੈ, ਮੈਂ ਖਿਆਲ ਨਹੀਂ ਰੱਖਦੀ?
ਨਹੀਂ ਨਹੀਂ, ਐਵੇਂ ਨਹੀਂ ਜੀ, ਵੀ ਤੁਸੀਂ ਫੋਨ ਤੇ ਗੱਲ ਕਰ ਰਹੇ ਸੀ, ਉਹਨਾਂ ਨੇ ਕਿਤੇ ਜਾਣਾ ਹੋਊਗਾ।
ਮੰਨਿਆ ਕਿ ਮੈਂ ਫੋਨ ਤੇ ਗੱਲ ਕਰ ਰਹੀ ਸੀ, ਮੇਰੇ ਭਰਾ ਦਾ ਫੋਨ ਆਇਆ ਹੋਇਆ ਸੀਗਾ, ਹੈ ਮੈਂ ਗੱਲ ਤੇ ਕਰੂੰਗੀ, ਗੱਲ ਕਰਕੇ ਚਾਹ ਬਣਾ ਦਿੰਦੀ, ਤੈਨੂੰ ਐਡੀ ਕੀ ਕਾਹਲੀ ਸੀ? ਉਹ ਸਾਰੇ ਭਾਂਡੇ ਪਏ ਆ, ਤੂੰ ਭਾਂਡੇ ਸਾਫ਼ ਕਰ ਲੈਂਦੀ, ਪਰ ਨਹੀਂ, ਤੂੰ ਤਾਂ ਚਾਹ ਬਣਾ ਕੇ ਅੰਦਰ ਜਾਣਾ ਸੀ। ਮੈਨੂੰ ਨਾ ਕੁਛ ਮਾੜਾ ਮੋਟਾ ਠੀਕ ਨਹੀਂ ਲੱਗਦਾ, ਐਵੇਂ ਨਾ ਮੈਨੂੰ ਆਪਦੀ ਔਕਾਤ ਤੇ ਆਉਣ ਲਈ ਮਜਬੂਰ ਨਾ ਕਰ ਭੈਣੇ। ਬਾਹਰ ਬਾਹਰ ਕੰਮ ਕਰਨਾ, ਆਹ ਬੈਡਰੂਮ ਦੇ ਵਿੱਚ ਅੱਜ ਤੋਂ ਬਾਅਦ ਤੂੰ ਮੈਨੂੰ ਦਿਖਣੀ ਨਹੀਂ ਚਾਹੀਦੀ, ਠੀਕ ਹੈ? ਸੁਣ ਗਿਆ ਤੈਨੂੰ?
ਠੀਕ ਹੈ ਜੀ।
ਸ਼ੁਕਰ ਹੈ। ਚੱਲ, ਮੈਨੂੰ ਕੋਮਲ ਕਹਿੰਦੀ ਸੀ ਨਾ, ਬਾਹਲਾ ਵੀ ਲਾਡ ਪਿਆਰ ਨਾਲ ਨਹੀਂ ਰੱਖੀਦਾ ਹੁੰਦਾ। ਬਾਕੀ ਗੱਲ ਮੈਂ ਨਾ ਮੰਮੀ ਨਾਲ ਕਰਦੀ ਹਾਂ। ਮੰਮੀ।
ਤੁਸੀਂ ਜਾਏ?
ਮੈਂ ਤਾਂ ਜਾਇਆ ਹੀ ਭਾਈ, ਕਾਹਦਾ ਜਾਇਆ ਈ, ਮੈਨੂੰ ਤਾਂ ਉੱਥੇ ਟਾਈਮ ਲਵਾਤਾ ਗੱਲਾਂ ਵਾਲੀਆਂ ਨੇ।
ਮੈਂ ਨਾ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਕੀ ਗੱਲ ਕਰਨੀ ਆ?
ਮੈਂ ਉਹਦੇ ਬਾਰੇ ਗੱਲ ਕਰਨੀ ਹੈ, ਮੈਨੂੰ ਤਾਂ ਉਹਦਾ ਨਾਮ ਵੀ ਨਹੀਂ ਪਤਾ। ਆ ਕੰਮ ਵਾਲੀ ਦਾ ਨਾਮ ਕੀ ਹੈ?
ਹਾਂ, ਇਹਦਾ ਨਾਂ ਰਾਣੀ ਆ।
ਅੱਛਾ, ਰਾਣੀ ਬਾਰੇ ਗੱਲ ਕਰ।
ਰਾਣੀ ਆ।
ਮੈਨੂੰ ਨਾ ਦਰਅਸਲ ਉਹ ਦੀਪ ਹੋਰਾਂ ਦਾ ਫੋਨ ਆ ਗਿਆ ਸੀਗਾ, ਮੈਂ ਤਾਂ ਉਹਨਾਂ ਨਾਲ ਗੱਲ ਕਰਨ ਲੱਗ ਗਈ। ਪਤਾ ਕੀ ਕੀਤਾ? ਚਾਹ ਦਾ ਕੱਪ ਬਣਾ ਕੇ ਉਹਨੂੰ ਅੰਦਰ ਦੇਣ ਵਗ ਗਈ।
ਹਾਂ ਪੁੱਤ, ਉਹ ਵੀ ਭੁਲੇਖੇ ਚ ਵਗ ਗਈ। ਹੁਣ ਤੇਰੇ ਆਉਣ ਤੋਂ ਪਹਿਲਾਂ ਪੁੱਤ ਉਹ ਰੋਟੀ ਵੀ ਪਾ ਕੇ ਫੜਾ ਦਿੰਦੀ ਸੀ, ਚਾਹ ਵੀ ਪਾ ਕੇ ਫੜਾ ਦਿੰਦੀ ਸੀ, ਉਹਨੂੰ ਭੁਲੇਖਾ ਲੱਗ ਗਿਆ ਇਹਦਾ ਕੋਈ ਗੱਲ ਨਹੀਂ।
ਮੰਮੀ ਮੰਮੀ, ਮੈਂ ਤੁਹਾਡੀ ਗੱਲ ਮੰਨਦੀ ਹਾਂ, ਪਰ ਹੁਣ ਤਾਂ ਮੈਂ ਆ ਗਈ ਨਾ ਵਿਆਹ ਕਰਾ ਕੇ ਇਸ ਘਰ ਦੇ ਵਿੱਚ, ਹੁਣ ਉਹਦਾ ਕੋਈ ਹੱਕ ਨਹੀਂ। ਦੇਖ, ਮੈਂ ਤਾਂ ਉਹਨੂੰ ਸਮਝਾਤਾ ਇੱਕ ਵਾਰ, ਇੱਕ ਵਾਰ ਤੁਸੀਂ ਵੀ ਸਮਝਾ ਦਿਓ। ਕੱਲ੍ਹ ਨੂੰ ਸਾਡੇ 'ਚ ਕਲੇਸ਼ ਹੁੰਦਾ ਫਿਰੇ, ਮੈਂ ਨਹੀਂ ਚਾਹੁੰਦੀ ਵੀ ਮੇਰੇ ਘਰ ਵਾਲੇ ਦਾ ਖਿਆਲ ਕੋਈ ਹੋਰ ਰੱਖੇ।
ਨਹੀਂ ਪੁੱਤ, ਕੋਈ ਨਾ, ਤੂੰ ਗੁੱਸਾ ਨਾ ਕਰ, ਮੈਂ ਸਮਝਾ ਦੂੰਗੀ, ਕੋਈ ਗੱਲ ਨਹੀਂ। ਗਲਤੀ ਇਨਸਾਨ ਤੋਂ ਹੋ ਹੀ ਜਾਂਦੀ ਹੈ। ਗੱਲ ਕਰੋ, ਵਿਚਾਰੀ ਐਂ ਡਰ ਗਈ ਵੀ ਚਲੋ ਮੈਡਮ ਜਾਂ ਸੁੱਤੇ ਨਾ ਪਏ ਹੋਣ ਜਾਂ ਨਹਾ ਨੂਹ ਨਾ ਜਾਂਦੇ ਹੋਣ ਵੀ ਚੱਲ
ਨਹੀਂ ਮੰਮੀ, ਮੈਂ ਫੋਨ ਤੇ ਗੱਲ ਕਰਦੀ ਕਰਦੀ ਬਾਹਰ ਵਗ ਗਈ।
ਅੱਛਾ, ਬਾਹਰ ਭੱਗ ਗਈ। ਬਸ ਪੁੱਤ, ਉਹਨੂੰ ਐਂ ਹੋ ਗਿਆ, ਡਰਦੀ ਆ ਫਿਰ ਵੀ। ਅਗਲੇ ਨੂੰ ਆਇਆ ਵੀ ਮੈਂ ਪੈਸੇ ਲੈਣੇ, ਤਨਖਾਹ ਲੈਣੀ ਹੈ, ਵੀ ਮੈਨੂੰ ਕਿਤੇ ਸਾਰਾ ਹੀ ਨਾ ਕਹਿ ਦੇਣ ਵੀ ਚਾਹ ਦੀ ਘੁੱਟ ਨੀ ਤੁਸੀਂ ਮੈਨੂੰ ਫੜਾਈ।
ਨਹੀਂ ਮੰਮੀ, ਉਹ ਸਰ ਸੁਰ ਕਹਿ ਕੇ ਤਾਂ ਬੋਲਦੀ ਹੋਈ ਉਹਨਾਂ ਨੂੰ। ਉਹ ਤਾਂ ਇਹ ਕਹਿ ਰਹੀ ਸੀ ਇਹਨਾਂ ਨੂੰ ਚਾਹ ਜਾਂ ਸਤਨਾਮ ਨੂੰ ਚਾਹ, ਇਹਨਾਂ ਦਾ ਨਾਮ ਲੈਣ ਦਾ ਕੀ ਫਰਜ਼ ਹੈ? ਤੇ ਇੱਕ ਗੱਲ ਹੋਰ ਮੰਮੀ, ਤੁਸੀਂ ਤਾਂ ਕਹਿੰਦੇ ਸੀ ਇਹਦੇ ਘਰ ਵਾਲਾ ਬਾਹਰ ਰਹਿੰਦਾ, ਜੇ ਬਾਹਰ ਰਹਿੰਦਾ ਫਿਰ ਘਰ ਵਾਲਾ ਫੋਨ ਤਾਂ ਕਰੇ, ਜਾਂ ਘਰ ਵਾਲਾ ਇੱਕ ਅੱਧਾ ਗੇੜਾ ਤਾਂ ਮਾਰੇ। 7-8 ਦਿਨਾਂ 'ਚ ਇੱਕ ਵਾਰ ਵੀ ਨਹੀਂ ਆਇਆ ਉਹ।
ਨਹੀਂ ਪੁੱਤ, ਮੇਰੀ ਗੱਲ ਸੁਣ ਲੈ, ਤੂੰ ਕਾਹਨੂੰ ਦੁੱਖ ਦੀਆਂ ਸੇੜਦੀ ਐ? ਹੈਂ, ਘਰ ਵਾਲਾ ਕਿਹੜਾ ਵਿਚਾਰਿਆਂ ਨੂੰ ਕੋਈ ਕਮਾਈ ਲਿਆ ਕੇ ਦਿੰਦਾ? ਇਹ ਤਾਂ ਆਪਦਾ ਕਮਾਉਂਦੀ ਐ, ਖਾਂਦੀ ਐ ਵਿਚਾਰੀ। ਹੈਂ, ਘਰ ਵਾਲਾ ਕਦੋਂ ਸਿਆਣਦਾ ਇਹਨੂੰ? ਉਹਨੇ ਤਾਂ ਨਾ ਹੋਰ ਵਿਆਹ ਕਰਾ ਰੱਖਿਆ ਬਾਹਰ, ਤੈਨੂੰ ਪਤਾ।
ਹੋਰ ਵਿਆਹ ਕਰਾ ਰੱਖਿਆ?
ਹਾਂ ਬਸ ਲੈ ਵਿਆਹ ਕਰਾ ਲੈ ਭਾਈ, ਹੁਣ ਤੀਵੀਂ ਰੱਖੀ ਲਾ ਲੈ, ਇੱਕੋ ਹੀ ਗੱਲ ਹੈ। ਹੈਂ, ਹੁਣ ਇਹਨੂੰ ਵਿਚਾਰੀ ਨੂੰ ਕਿੱਥੇ ਸਿਆਣਦਾ ਕੁੜੇ। ਚੱਲ ਐ ਕਰਕੇ ਪੁੱਤ ਮੈਨੂੰ ਵੀ ਤਰਸ ਆ ਗਿਆ ਵੀ ਚੱਲ ਕੋਈ ਨਾ ਭਾਈ, ਦੋ ਰੋਟੀਆਂ ਨੇ ਇੱਥੇ ਖਾ ਲਿਆ ਕਰ।
ਮੰਮੀ, ਮੰਮੀ, ਮੈਂ ਇਹ ਕਹਿਣੀ ਆ, ਆਪਾਂ ਕੰਮ ਵਾਲੀ ਨੂੰ ਹਟਾ ਦਿੰਨੇ ਆ।
ਕਿਉਂ?
ਬਸ ਮੈਂ ਆਪੇ ਸਾਰਾ ਕੰਮ ਕਰ ਲਿਆ ਕਰੂੰਗੀ।
ਉਹ ਨਹੀਂ ਪੁੱਤ, ਤੂੰ ਇਹ ਹਾਲ ਹੈ, ਐਵੇਂ ਨਹੀਂ ਕਮਲ ਮਾਰਦੇ ਹੁੰਦੇ। ਆਪਾਂ ਨੂੰ ਕਿੰਨੇ ਕੁ ਹੈ, ਸੋਹਣੀ ਮੇਰੇ ਪੁੱਤ ਦੀ ਤਨਖਾਹ ਹੁੰਦੀ ਹੈ, ਤਨਖਾਹ ਆਪਾਂ ਦੇਈ ਜਾਵਾਂਗੇ ਇਹਦੀ ਜਿਹੜੇ ਬਣਦੇ 2 ਰੁਪਈਏ।
ਬੇਬੇ, ਬਸ ਮੈਨੂੰ ਤਾਂ ਨਾ ਟੈਨਸ਼ਨ ਜੀ ਹੋਈ ਰਹਿੰਦੀ ਹੈ ਸਾਰਾ ਦਿਨ।
ਤੂੰ ਕਾਹਦੀ ਟੈਨਸ਼ਨ ਕਰਦੀ ਹੈ ਪੁੱਤ ਤੈਨੂੰ? ਹੈ ਸੋਹਣਾ ਤੇਰਾ ਬੰਦਾ ਕਮਾਈ ਕਰਦਾ ਹੈ, ਸੁੱਖ ਨਾਲ ਸਰਕਾਰੀ ਜੋਬ ਹੈ ਮੇਰੇ ਪੁੱਤ ਦੀ, ਸੋਹਣੀ ਤੇਰੀ ਕੋਠੀ ਹੈ, ਤੂੰ ਫਿਕਰ ਕਾਹਦਾ ਕਰਦੀ ਹੈ?
ਮੰਮੀ, ਕੋਠੀਆਂ ਕਾਠੀਆਂ ਛੱਡੋ, ਚਲੋ ਠੀਕ ਹੈ, ਬਸ ਤੁਸੀਂ ਵੀ ਉਹਨੂੰ ਸਮਝਾ ਦਿਓ, ਕੀ ਉਹਦਾ ਨਾਂ ਰਾਣੀ, ਵੀ ਭਾਈ ਉਹਦੇ ਕਮਰੇ 'ਚ ਜਾਣ ਦੀ ਲੋੜ ਨਹੀਂ, ਠੀਕ ਹੈ?
ਚੱਲ ਕੋਈ ਨਾ ਪੁੱਤ, ਮੈਂ ਸਮਝਾ ਦੂੰ। ਮੈਂ ਦੱਸ ਕੀ ਕਰਾਂ, ਬੜਾ ਪੰਗਾ ਪੈ ਗਿਆ। ਇਹ ਵੀ ਨਾ ਹਟਦਾ ਨਹੀਂ ਹੈਗਾ ਬਹਿਬਤਾਂ ਕਰਨ ਨੂੰ। ਚੰਗਾ ਭਲਾ ਪਤਾ ਹੈ ਵੀ ਮੈਂ ਦੁਬਾਰੇ ਵਿਆਹ ਕਰਾ ਲਿਆ, ਦੁਬਾਰੇ ਵਿਆਹ ਕਰਾ ਲਿਆ, ਵੀ ਜੇ ਇਹਨੇ ਦੇਖ ਲਿਆ ਨਾ ਘਰ ਦੇ ਵਿੱਚ ਹੋਰ ਪੰਗੇ ਪੈਣਗੇ। ਮੈਂ ਕਿੱਥੇ ਕਿੱਥੇ ਪਰਦੇ ਰੱਖੂੰ ਇਹਦੇ। ਇਹਨੂੰ ਵੀ ਕੰਜਰ ਨੂੰ ਜਮੀ ਸ਼ਰਮ ਨਹੀਂ ਹੈਗੀ। ਚੱਲ ਕੋਈ ਨਾ ਭਾਈ, ਸਮਝਾ ਦੂੰ ਮੈਂ ਇਹਨੂੰ, ਹੋਰ ਕੀ ਕਰਾਂ।
ਕੀ ਹੋਇਆ ਹੈ?
ਚੱਕਰ ਆ ਗਿਆ ਸੀਗਾ।
ਸ਼ਰਾਬ ਪੀਤੀ ਹੈ?
ਨਹੀਂ ਯਾਰ।
ਜੇ ਬੀਬੀ ਨੂੰ ਪਤਾ ਲੱਗ ਗਿਆ ਨਾ, ਕਲੇਸ਼ ਪਵਾ ਦੂੰਗੀ। ਚਲੋ, ਮੈਂ ਤੁਹਾਨੂੰ ਅੰਦਰ ਪਾ ਕੇ ਆਵਾਂ।